ਵਿਆਹ ਦਾ ਚਾਅ ਲੈ ਆਇਆ ਕਮਰੇ ਤੋਂ ਬਾਹਰ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਕੁੜੀ ਆਪਣੇ ਵਿਆਹ ਦੇ ਲਈ ਤਿਆਰ ਹੁੰਦੀ ਹੈ, ਪਰ ਜਦੋਂ ਮਨਪਸੰਦੀ ਦਾ ਗੀਤ ਲੱਗ ਜਾਂਦਾ ਹੈ ਤਾਂ ਫਿਰ ਅੱਧ ਤਿਆਰ ਹੋਈ ਕੁੜੀ ਬਾਹਰ ਆ ਕੇ ਆਪਣੇ ਪਰਿਵਾਰ ਦੇ ਨਾਲ ਨੱਚਣ ਲੱਗ ਜਾਂਦੀ ਹੈ। ਜਿੱਥੇ ਕਿ ਦੋਸਤੋ, ਇਸ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇਸ ਕੁੜੀ ਨੂੰ ਆਪਣੇ ਵਿਆਹ ਦਾ ਕਿੰਨਾ ਚਾਅ ਹੋਵੇਗਾ, ਜਿਸ ਨੇ ਸਾਰੇ ਕਾਰਜ ਛੱਡ ਕੇ ਆਪਣਾ ਨੱਚਣਾ ਬੇਹੱਦ ਜ਼ਰੂਰੀ ਸਮਝਿਆ। ਜਿੱਥੇ ਕਿ ਦੋਸਤੋ, ਇਸ ਕੁੜੀ ਨੇ ਪੂਰੇ ਕੱਪੜੇ ਵੀ ਨਹੀਂ ਸੀ ਪਾਏ ਤੇ ਆਪਣੇ ਮਾਤਾ ਤੇ ਆਪਣੇ ਪਰਿਵਾਰਕ ਮੈਂਬਰਾਂ ਦੇ ਸਾਹਮਣੇ ਬੇਹੱਦ ਸੋਹਣਾ ਕੀਤਾ ਭੰਗੜਾ। ਜਿੱਥੇ ਕਿ ਦੋਸਤੋ, ਕਈ ਰਿਸ਼ਤੇਦਾਰਾਂ ਨੇ ਲੱਗੇ ਵੀਡੀਓ ਬਣਾਉਣ ਤੇ ਹੋ ਗਏ ਸਾਈਡ ਉੱਪਰ ਤੇ ਕੁੜੀ ਨੂੰ ਛੱਡਿਆ ਸਟੇਜ ਕਿ ਤੂੰ ਹੀ ਨੱਚ ਕੇ ਆਪਣੇ ਮਨ ਦੀ ਕੱਢ ਭੜਾਸ। ਜਿੱਥੇ ਕਿ ਦੋਸਤੋ, ਇਸ ਕੁੜੀ ਦੀ ਲੰਬੀ ਗੁੱਤ ਤੇ ਮੁੜ ਮੁੜ ਘੁੰਮਦੀ ਹੋਈ ਤੇ ਬੇਹੱਦ ਨਜ਼ਰ ਆ ਰਹੀ ਹੈ। ਤੇ ਤੁਸੀਂ ਇਸ ਵੀਡੀਓ ਦੇ ਵਿੱਚ ਵਾਕਿਆ ਦੇਖ ਸਕਦੇ ਹੋ, ਜਿੱਥੇ ਕਿ ਕਿਹਾ ਜਾਂਦਾ ਹੈ ਕਿ ਵਿਆਹ ਵਾਲੇ ਦਿਨ ਪੰਜਾਬੀ ਆਪਣੀ ਕਰੀ ਹੋਈ ਕਮਾਈ ਪਲਾਂ ਦੇ ਵਿੱਚ ਉਡਾ ਦਿੰਦੇ ਹਨ। ਜਿੱਥੇ ਕਿ ਇਸ ਕੁੜੀ ਨੂੰ ਵੀ ਆਪਣੇ ਵਿਆਹ ਦਾ ਬੇਹੱਦ ਚਾਅ ਹੋਵੇਗਾ। ਇਸ ਚਾਅ ਨੂੰ ਲੈ ਕੇ ਜਦੋਂ ਇਸ ਕੁੜੀ ਨੇ ਸਟੇਜ ਉੱਪਰ ਕੱਢੀ ਭੜਾਸ ਤਾਂ ਫਿਰ ਰਿਸ਼ਤੇਦਾਰਾਂ ਵੱਲੋਂ ਵੀ ਬੇਹੱਦ ਸੋਹਣਾ ਵੀਡੀਓ ਬਣਾ ਕੇ ਲੋਕਾਂ ਤੱਕ ਪੇਸ਼ ਕੀਤੀ ਗਈ। ਤੇ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।